ਖਨੌਰੀ ਬਾਰਡਰ ਦੇ ਉੱਤੇ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ ਤੇ ਜਿਹਦੇ ਚੱਲਦਿਆਂ ਕਿਸਾਨਾਂ ਵੱਲੋਂ ਰੋਸ ਸੀਗਾ ਤੇ ਮਾਮਲਾ ਕੋਰਟ ਦੇ ਵਿੱਚ ਜਾਂਦਾ। ਜਦੋਂ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਤਾਂ ਨਿਕਲ ਕੇ ਸਾਹਮਣੇ ਆਇਆ ਵੀ ਸ਼ਾਰਟ ਗਨ ਚੱਲੀ ਸੀ, ਜਿਹਦੇ ਕਰਕੇ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ। ਪਰ ਪੁਲਿਸ ਤਾਂ ਕਹਿੰਦੇ ਸ਼ਾਰਟ ਗਨ ਵਰਤਦੀ ਨਹੀਂ, ਇਹ ਕਿਸਾਨਾਂ ਵੱਲੋਂ ਗੋਲੀ ਚੱਲੀ ਹੈ।
ਪੁਲਿਸ ਦੀ ਗੋਲੀ ਨਾਲ ਨਹੀਂ ਮਰਿਆ ਤਾਂ ਮਰਿਆ ਕਿਹਦੀ ਗੋਲੀ ਨਾਲ ਹੈ? ਗੱਲ ਇਹ ਵੀ ਦਰੁਸਤ ਹੈ ਕਿ ਪੁਲਿਸ ਸ਼ਾਟਗਨ ਨਹੀਂ ਰੱਖਦੀ, ਉਹਨਾਂ ਕੋਲ ਤਾਂ ਏ ਕੇ ਸੰਤਾਲੀ, ਤਿੰਨ ਸੌ ਤਿੰਨ, ਕਾਰਬਾਈਨ ਵਗੈਰਾ ਵਗੈਰਾ ਦੀਆਂ ਹਥਿਆਰ ਹੁੰਦੇ ਆ, ਜਾਂ ਪਿਸਟਲ ਨੇ ਜਾਂ ਰਿਵਾਲਵਰ ਵਗੈਰਾ। ਕਿਹਾ ਵੀ ਇਹ ਜਾ ਰਿਹਾ ਕਿ ਉਹਦੀ ਪੰਜਾਬ ਵੱਲ ਮੂੰਹ ਸੀ ਤੇ ਪਿੱਠ ਹਰਿਆਣੇ ਵੱਲ ਸੀ। ਇਹ ਚੀਜ਼ ਕੋਈ ਲੈ ਕੇ ਕਿਉਂ ਗਿਆ? ਕੀ ਇਹ ਸਾਰਾ ਕੁਝ ਕਿਸਾਨੀ ਦਾ ਜਿਹੜਾ ਸੰਘਰਸ਼ ਹੈ ਇਹਦਾ ਰੁੱਖ ਮੋੜਨ ਵਾਸਤੇ ਕਿਸੇ ਨੇ ਚਾਲ ਚੱਲੀ ਹੈ? ਜੇ ਪੁਲਿਸ ਦੇ ਗੋਲੀ ਨਾਲ ਇਹ ਗੱਲ ਵਾਪਰ ਗਈ ਨਹੀਂ ਤੇ ਫਿਰ ਵਾਪਰੀ ਕਿ ਫਿਰ ਕੱਲ ਜਿਹੜਾ ਮੁਆਵਜ਼ਾ ਦਿੱਤਾ ਹੈ ਪੰਜਾਬ ਦੀ ਸਰਕਾਰ ਨੇ ਇੱਕ ਕਰੋੜ ਰੁਪਏ ਦਾ ਤੇ ਉਹਦੀ ਭੈਣ ਨੂੰ ਨੌਕਰੀ ਲਾਤੀ, ਕੱਲ ਇਹਦੇ ਤੇ ਕੋਈ ਅਸਰ ਤਾਂ ਨਹੀਂ ਪਵੇਗਾ?
ਦੂਜੇ ਪਾਸੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤਾਂ ਜਿਵੇਂ ਕੋਰਟ ਦਾ ਫੈਸਲਾ ਹੈ, ਹਰਿਆਣਾ ਸਰਕਾਰ ਨੂੰ ਕਿਹਾ ਗਿਆ ਕਿ ਬਾਰਡਰ ਖੋਲ ਦਿੱਤਾ ਜਾਵੇ, ਤਾਂ ਸਰਵਨ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਸੋਲਾਂ ਜੁਲਾਈ ਵਾਲੇ ਦਿਨ ਦੋਵੇਂ ਜਿਹੜੇ ਜਥੇਬੰਦੀਆਂ ਨੇ ਉਹ ਰਲ ਕੇ ਮੀਟਿੰਗ ਕਰਨਗੇ, ਉਸ ਤੋਂ ਬਾਅਦ ਫੈਸਲਾ ਲਵਾਂਗੇ ਕਰਨਾ ਕੀ ਅੱਗੇ।
ਜਿਹੜਾ ਰਸਤਾ ਰੋਕਿਆ ਸੀ ਉਹ ਹਰਿਆਣੇ ਦੀ ਸਰਕਾਰ ਨੇ ਰੋਕਿਆ ਸੀ, ਨਾ ਕਿ ਕਿਸਾਨ ਜਥੇਬੰਦੀਆਂ ਨੇ। ਤੇ ਹਰਿਆਣੇ ਵਾਲਿਆਂ ਨੇ ਰੋਕਾਂ ਲਾਤੀਆਂ। ਹੁਣ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਹਿਤਾ ਕਿ ਸੱਤ ਦਿਨਾਂ ਦੇ ਵਿੱਚ ਵਿੱਚ ਬਾਰਡਰ ਖੋਲ੍ਹੋ, ਲੋਕਾਂ ਦੇ ਵਿੱਚ ਆਮ ਚਰਚਾ ਕਿ ਅਦਾਲਤ ਨੂੰ ਇਹ ਸੂਓ ਮੋਟੋ ਲੈ ਲੈਣਾ ਚਾਹੀਦਾ ਸੀ, ਤੇਰਾਂ ਫਰਵਰੀ ਦਾ ਬੰਦ ਕੀਤਾ ਹੋਇਆ।
ਸੋ ਦੂਜੇ ਪਾਸੇ ਕਰਦੇ ਕਰਦੇ ਸਭਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਜਿੱਥੇ ਕਿਹਾ ਜਾ ਰਿਹਾ ਵੀ ਚਲੋ ਸਾਹਿਬ ਵੋਟਰਾਂ ਦੀ ਗਿਣਤੀ ਘੱਟ ਹੋਣ ਕਰਕੇ ਇਹ ਸਾਰਾ ਕੁਝ ਹੈ ਉਹ ਝੱਲਣਾ ਪੈ ਰਿਹਾ ਅਕਾਲੀ ਦਲ ਨੂੰ।
ਅਕਾਲੀ ਦਲ ਨੂੰ ਓਨਾ ਨਹੀਂ ਝੱਲਣਾ ਪੈ ਰਿਹਾ ਇਸ ਮਾਮਲੇ ਦੇ ਵਿੱਚ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਨੇ, ਅਜੇ ਤੱਕ ਤੱਕ ਲਗਭਗ ਸਤਾਈ ਲੱਖ ਵੋਟਾਂ ਬਣੀਆਂ ਨੇ, ਸਤਾਈ ਜਾਂ ਅਠਾਈ ਲੱਖ, ਇਕੱਤੀ ਤੱਕ ਦੀ ਤਰੀਕ ਹੈ। ਤੇ ਜਦੋਂ ਗਿਆਰਾਂ 'ਚ ਵੋਟਾਂ ਪਈਆਂ ਸੀ, ਦੋਨੇ ਰਲ ਗਏ ਕੇਂਦਰ ਵਾਲੇ ਵੀ, ਮੁੜ ਕੇ ਚਾਚਾ ਜੀ ਦੀ ਸਰਕਾਰ ਆ ਗਈ ਤੇ ਤੇਰਾਂ ਸਾਲ ਹੋ ਗਏ ਨੇ ਇਹ ਵੋਟਾਂ ਹੀ ਨਹੀਂ ਪਈਆਂ, ਹੁਣ ਵੋਟਾਂ ਬਣ ਰਹੀਆਂ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਖਨੌਰੀ ਬਾਰਡਰ ਦੇ ਉੱਤੇ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ ਤੇ ਜਿਹਦੇ ਚੱਲਦਿਆਂ ਕਿਸਾਨਾਂ ਵੱਲੋਂ ਰੋਸ ਸੀਗਾ ਤੇ ਮਾਮਲਾ ਕੋਰਟ ਦੇ ਵਿੱਚ ਜਾਂਦਾ। ਜਦੋਂ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਤਾਂ ਨਿਕਲ ਕੇ ਸਾਹਮਣੇ ਆਇਆ ਵੀ ਸ਼ਾਰਟ ਗਨ ਚੱਲੀ ਸੀ, ਜਿਹਦੇ ਕਰਕੇ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ, ਪਰ ਪੁਲਿਸ ਤਾਂ ਕਹਿੰਦੇ ਸ਼ਾਰਟ ਗਨ ਵਰਤਦੀ ਨਹੀਂ, ਇਹ ਕਿਸਾਨਾਂ ਵੱਲੋਂ ਗੋਲੀ ਚੱਲੀ ਹੈ ਜੀ।
ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਚੀਜ਼ ਦਾ ਜਵਾਬ ਮੰਗ ਲਿਆ ਤਾਂ ਜਿਹੜੀ ਵਿਸ਼ੇਸ਼ ਜਾਂਚ ਟੀਮ ਬਣੀ ਉਹਨਾਂ ਨੇ ਇਹ ਖੁਲਾਸਾ ਉੱਥੇ ਕਰ ਦਿੱਤਾ। ਮੈਨੂੰ ਪਤਾ ਲੱਗਿਆ ਕਿ ਵਿਸ਼ੇਸ਼ ਜਾਂਚ ਟੀਮ ਦੇ ਵਿੱਚ ਦੋਹਾਂ ਪਾਸਾਂ ਦੇ ਅਧਿਕਾਰੀ ਨੇ, ਪੰਜਾਬ ਦੇ ਵੀ ਨੇ, ਹਰਿਆਣੇ ਦੇ ਵੀ ਨੇ। ਇਹ ਸ਼ੁਭਕਰਨ ਬੱਲੋ ਪਿੰਡ ਦਾ ਹੈ, ਕਿਉਂਕਿ ਉਹਨਾਂ ਨੇ ਉਹਦੀ ਫੋਰੈਂਸਿਕ ਜਾਂਚ ਕਰਾਈ ਹੋਣੀ ਹੈ। ਫੋਰੈਂਸਿਕ ਜਾਂਚ ਦੇ ਵਿੱਚ ਇਹ ਖੁਲਾਸਾ ਹੋ ਗਿਆ। ਤੇ ਫਿਰ ਜੇ ਪੁਲਿਸ ਦੀ ਗੋਲੀ ਨਾਲ ਨਹੀਂ ਮਰਿਆ ਤਾਂ ਮਰਿਆ ਕਿਹਦੀ ਗੋਲੀ ਨਾਲ ਹੈ? ਗੱਲ ਇਹ ਵੀ ਦਰੁਸਤ ਹੈ ਕਿ ਪੁਲਿਸ ਸ਼ਾਟਗਨ ਨਹੀਂ ਰੱਖਦੀ, ਉਹਨਾਂ ਕੋਲ ਤਾਂ ਏ ਕੇ ਸੰਤਾਲੀ, ਤਿੰਨ ਸੌ ਤਿੰਨ, ਕਾਰਬਾਈਨ ਵਗੈਰਾ ਵਗੈਰਾ ਦੀਆਂ ਹਥਿਆਰ ਹੁੰਦੇ ਆ, ਜਾਂ ਪਿਸਟਲ ਨੇ ਜਾਂ ਰਿਵਾਲਵਰ ਵਗੈਰਾ। ਕਿਹਾ ਵੀ ਇਹ ਜਾ ਰਿਹਾ ਕਿ ਉਹਦੀ ਪੰਜਾਬ ਵੱਲ ਮੂੰਹ ਸੀ ਤੇ ਪਿੱਠ ਹਰਿਆਣੇ ਵੱਲ ਸੀ। ਇਹ ਚੀਜ਼ ਕੋਈ ਲੈ ਕੇ ਕਿਉਂ ਗਿਆ? ਕੀ ਇਹ ਸਾਰਾ ਕੁਝ ਕਿਸਾਨੀ ਦਾ ਜਿਹੜਾ ਸੰਘਰਸ਼ ਹੈ ਇਹਦਾ ਰੁੱਖ ਮੋੜਨ ਵਾਸਤੇ ਕਿਸੇ ਨੇ ਚਾਲ ਚੱਲੀ ਹੈ? ਇਹ ਅਜੇ ਅਧੂਰੀ ਜਾਂਚ ਹੈ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸੌਂਪੀ ਹੈ, ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਸੀ, ਜਿਹਦੇ ਵਿੱਚ ਹਰਿਆਣੇ ਵਾਲੇ ਪਾਸਿਓਂ ਵੀ ਤੇ ਪੰਜਾਬ ਵਾਲੇ ਪਾਸਿਓਂ ਵੀ ਸੀਨੀਅਰ ਅਧਿਕਾਰੀ ਪੁਲਿਸ ਦੇ ਪਾਏ ਗਏ ਸਨ। ਉਸ ਮਾਮਲੇ ਦੇ ਵਿੱਚ ਹੁਣ ਇੱਕ ਹੋਰ ਗੱਲ ਆ ਜਾਣੀ ਹੈ। ਜੇ ਪੁਲਿਸ ਦੇ ਗੋਲੀ ਨਾਲ ਇਹ ਗੱਲ ਵਾਪਰ ਗਈ ਨਹੀਂ ਤੇ ਫਿਰ ਵਾਪਰੀ ਕਿ ਤੇ ਫਿਰ ਕੱਲ੍ਹ ਜਿਹੜਾ ਮੁਆਵਜ਼ਾ ਦਿੱਤਾ ਹੈ ਪੰਜਾਬ ਦੀ ਸਰਕਾਰ ਨੇ ਇੱਕ ਕਰੋੜ ਰੁਪਏ ਦਾ ਤੇ ਉਹਦੀ ਭੈਣ ਨੂੰ ਨੌਕਰੀ ਲਾਤੀ, ਕੱਲ੍ਹ ਇਹਦੇ ਤੇ ਕੋਈ ਅਸਰ ਤਾਂ ਨਹੀਂ ਪਵੇਗਾ? ਸੋ ਇਹ ਸਾਰਾ ਜਾਂਚ ਦਾ ਵਿਸ਼ਾ। ਪਹਿਲੀ ਗੱਲ ਤਾਂ ਉਹਦੀ ਲਾਸ਼ ਰੱਖ ਕੇ ਕਿੰਨੇ ਦਿਨ ਰੱਖੀ ਬੈਠੇ, ਕਿਸੇ ਨੇ ਕੋਈ ਐਫ ਆਈ ਆਰ ਨਹੀਂ ਦਰਜ ਕੀਤੀ, ਤੇ ਫਿਰ ਜ਼ੀਰੋ ਐਫ ਆਈ ਆਰ ਦਰਜ ਹੁੰਦੀ ਆ ਪਾਤੜਾਂ ਥਾਣੇ ਦੇ ਵਿੱਚ, ਉਹਦੀ ਪੜਤਾਲ ਕੀ ਹੋਈ, ਕਿੱਥੋਂ ਤੱਕ ਪਹੁੰਚੇ, ਇਹ ਆਪਣੇ ਆਪ ਦੇ ਵਿੱਚ ਇੱਕ ਵਿਸ਼ਾ ਹੈ। ਸੋ ਮੈਂ ਗੱਲ ਕਰਦਾ ਇਹਨਾਂ ਮਾਮਲਿਆਂ ਦੇ ਵਿੱਚ ਉਹਨੂੰ ਕਾਫੀ ਵੱਡੇ ਪੱਧਰ ਤੇ ਜਿਹੜਾ ਹੈਗਾ ਇਹ ਜਾਂਚ ਦਾ ਵਿਸ਼ਾ ਚਾਹੀਦਾ ਇਹ ਹੈ ਕਿ ਇਹਦੇ ਵਿੱਚ ਹੋਰ ਪੜਤਾਲ ਹੋਵੇ ਤੇ ਜਾਂਚ ਟੀਮ ਦਾ ਘੇਰਾ ਵੀ ਵੱਡਾ ਕਰ ਲਓ, ਉਹਦੇ ਵਿੱਚ ਇੱਕ ਜਾਂ ਦੋ ਕਿਸਾਨ ਜਥੇਬੰਦੀਆਂ ਦੇ ਮੈਂਬਰ ਵੀ ਸ਼ਾਮਲ ਕਰ ਲਓ, ਉਹਨਾਂ ਨੂੰ ਵੀ ਪਤਾ ਲੱਗੇ ਕਿ ਆਹ ਸਬੂਤ ਨੇ, ਤੇ ਜਾਂ ਕਿਸਾਨ ਜਥੇਬੰਦੀਆਂ ਸਬੂਤ ਦੇਣ ਆਪਣੇ ਸਿਸਟਮ ਦੇ ਵਿੱਚ ਕਿ ਉਹਨਾਂ ਨੇ ਕੁਝ ਨਹੀਂ ਕੀਤਾ। ਤੇ ਹੁਣ ਜਿਹੜਾ ਇਹ ਸਾਰਾ ਮਾਮਲਾ ਹੈ ਉਹ ਕਾਫੀ ਪੇਚੀਦਾ ਬਣ ਗਿਆ। ਭਵਿੱਖ ਵਿੱਚ ਇਹ ਤੇ ਕੀ ਹੋਣਾ ਹੈ ਸਮਾਂ ਦੱਸੇਗਾ
ਜੀ। ਸੋ ਦੂਜੇ ਪਾਸੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਤਾਂ ਜਿਵੇਂ ਕੋਰਟ ਦਾ ਫੈਸਲਾ ਹੈ, ਹਰਿਆਣਾ ਸਰਕਾਰ ਨੂੰ ਕਿਹਾ ਗਿਆ ਕਿ ਬਾਰਡਰ ਖੋਲ੍ਹ ਦਿੱਤਾ ਜਾਵੇ, ਤਾਂ ਸਰਵਨ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਸੋਲਾਂ ਜੁਲਾਈ ਵਾਲੇ ਦਿਨ ਦੋਵੇਂ ਜਿਹੜੇ ਜਥੇਬੰਦੀਆਂ ਨੇ ਉਹ ਰਲ ਕੇ ਮੀਟਿੰਗ ਕਰਨਗੇ, ਉਸ ਤੋਂ ਬਾਅਦ ਫੈਸਲਾ ਲਵਾਂਗੇ ਕਰਨਾ ਕੀ ਹੈ ਕਿ ਜੀ।
ਦੇਖੋ, ਇਹਦੇ ਵਿੱਚ ਤੇਰਾਂ ਜੁਲਾਈ ਨੂੰ ਪਹਿਲਾਂ ਤਾਂ ਜਿਹੜਾ ਜਲੰਧਰ ਦਾ ਚੋਣ ਦਾ ਨਤੀਜਾ ਆ ਜਾਏਗਾ, ਇਹ ਵੀ ਇੱਕ ਪੱਖ ਹੈ। ਦੂਜਾ ਇੱਕ ਪੱਖ ਹੋਰ ਵੀ ਹੈ, ਕਿਉਂਕਿ ਜਿਹੜਾ ਰਸਤਾ ਰੋਕਿਆ ਸੀ ਉਹ ਹਰਿਆਣੇ ਦੀ ਸਰਕਾਰ ਨੇ ਰੋਕਿਆ ਸੀ, ਨਾ ਕਿ ਕਿਸਾਨ ਜਥੇਬੰਦੀਆਂ ਨੇ, ਕਿ ਪਿਛਲੇ ਵਾਂਗ ਇਹ ਲੋਕ ਦਿੱਲੀ ਤੱਕ ਨਾ ਪਹੁੰਚ ਜਾਣ। ਔਰ ਸਤਾਰਾਂ ਤਰੀਕ ਨੂੰ ਐਸਪੀ ਦਫ਼ਤਰ ਅੰਬਾਲੇ ਦਾ ਘਿਰਾਓ ਰੱਖਿਆ ਹੋਇਆ ਹੈ ਨਵਦੀਪ ਵਾਲੇ ਮਾਮਲੇ ਦੇ ਵਿੱਚ। ਨਵਦੀਪ ਨੂੰ ਪੁਲਿਸ ਨੇ ਫੜਿਆ, ਉਹਦੇ ਤੇ ਤਸ਼ੱਦਦ ਬਹੁਤ ਕੀਤਾ ਗਿਆ, ਲੋੜ ਤੋਂ ਵੱਧ ਤਸ਼ੱਦਦ ਹੋਇਆ। ਉਹ ਨੌਜਵਾਨ ਨੇ ਸਿਰਫ ਇੱਕ ਮੁੱਖ ਮੋੜਿਆ ਸੀਗਾ ਉਹਦਾ ਫੁਆਰੇ ਦਾ। ਪਹਿਲਾਂ ਤਾਂ ਚੁੱਪ ਰਹੇ, ਜਦੋਂ ਹਰਿਆਣੇ ਦੀ ਜਥੇਬੰਦੀਆਂ ਕਿਸਾਨਾਂ ਦੀਆਂ ਚੜੂਨੀ ਸਾਹਿਬ ਦੀ ਟੀਮ ਪਰਲੇ ਪਾਸਿਓਂ ਉਹ ਆ ਗਏ, ਇਧਰੋਂ ਪੰਜਾਬ ਵਾਲੇ ਚਲੇ ਗਏ, ਇਹਨਾਂ ਨੇ ਰਸਤੇ ਦੀਆਂ ਰੋਕਾਂ ਸਭ ਚੱਕਤੀਆਂ ਤੇ ਦਿੱਲੀ ਜਾ ਪਹੁੰਚੇ। ਹੁਣ ਫਰਕ ਪੈ ਗਿਆ, ਮੋਦੀ ਸਾਹਿਬ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ, ਹਾਲਾਂਕਿ ਆਪਣਾ ਬਹੁਮਤ ਉਹਨਾਂ ਦਾ ਨਹੀਂ ਹੈ। ਇਹ ਵੀ ਇੱਕ ਗੱਲ ਵਿੱਚੋਂ ਨਿਕਲ ਆਈ। ਸੋ ਆਪਣੇ ਆਪ ਦੇ ਵਿੱਚ ਇਹ ਸਾਰਾ ਮਾਮਲਾ ਇੱਕ ਅਜੀਬ ਕਿਸਮ ਦਾ ਬਣ ਗਿਆ। ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਚਲਿਆ ਗਿਆ। ਬਹੁਤ ਸਾਰਿਆਂ ਨੇ ਕਿਹਾ ਕਿ ਰਸਤਾ ਬੰਦ ਹੋਣ ਕਾਰਨ ਜਿਹੜੇ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਵਸੇ ਪਿੰਡ ਨੇ, ਖੇਤਰ ਨੇ, ਸ਼ਹਿਰ ਨੇ, ਖਾਸ ਕਰ ਰਾਜਪੁਰਾ ਤੇ ਅੰਬਾਲਾ, ਦੋਹਾਂ ਪਾਸਿਆਂ ਤੋਂ ਲੰਬਾ ਆਉਣ ਜਾਣ ਹੈ, ਲੋਕਾਂ ਨੂੰ ਤਕਲੀਫ ਬਹੁਤ ਹੁੰਦੀ ਹੈ।
ਤੇ ਹਰਿਆਣੇ ਵਾਲਿਆਂ ਨੇ ਰੋਕਾਂ ਲਾਤੀਆਂ। ਹੁਣ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਹਿਤਾ ਕਿ ਸੱਤ ਦਿਨਾਂ ਦੇ ਵਿੱਚ ਵਿੱਚ ਬਾਰਡਰ ਖੋਲੋ, ਲੋਕਾਂ ਦੇ ਵਿੱਚ ਆਮ ਚਰਚਾ ਕਿ ਅਦਾਲਤ ਨੂੰ ਇਹ ਸੂਓ ਮੋਟਸ ਲੈ ਲੈਣਾ ਚਾਹੀਦਾ ਸੀ, ਤੇਰਾਂ ਫਰਵਰੀ ਦਾ ਬੰਦ ਕੀਤਾ ਹੋਇਆ। ਲੋਕ ਇੰਨੇ ਪਰੇਸ਼ਾਨ ਹੋਏ ਨੇ ਦੋਨਾਂ ਪਾਸਿਆਂ ਦੇ ਉੱਤੋਂ। ਜਦੋਂ ਕੱਲ ਇਹ ਸ਼ੁਭਕਰਨ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਜਲੰਧਰ ਚੋਣ ਤੋਂ ਇੱਕ ਦਿਨ ਪਹਿਲਾਂ ਕਿਉਂ ਰੱਖ ਲਿਆ? ਇਹਨਾਂ ਦੀ ਮੀਟਿੰਗ ਹੋਈ, ਮੁਆਵਜ਼ਾ ਦੇਤਾ ਤੇ ਆਸੇ-ਪਾਸੇ ਦੇ ਲੋਕ ਇਹਨਾਂ ਦੇ ਗਲ ਪੈਣ ਲੱਗ ਗਏ ਆ ਕਿ ਪੈਣ ਵੀ ਕਿਉਂ ਨਾ। ਜਿਹੜੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਤੇ ਡੱਲੇਵਾਲ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਰੋਕਿਆ ਨਹੀਂ ਜੀ, ਇਹ ਤਾਂ ਹਰਿਆਣੇ ਦੀ ਸਰਕਾਰ ਨੇ ਰੋਕਿਆ ਵਾ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ, ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ, ਜੋ ਸੰਵਿਧਾਨ ਦੇ ਮੁਤਾਬਕ ਕਿਸੇ ਦਾ ਸੰਵਿਧਾਨਕ ਹੱਕ ਹੈ, ਸਾਨੂੰ ਰੋਕਿਆ ਜਾਣਾ, ਕਿਉਂ ਰੋਕਿਆ ਜਾ ਰਿਹਾ ਹੈ? ਸੋ ਇਹ ਸਾਰੇ ਮਾਮਲੇ ਦੇ ਵਿੱਚ ਜਿਹੜਾ ਹੈਗਾ, ਮੈਨੂੰ ਲੱਗਦਾ ਕਿ ਹਾਲਾਤ ਉਸ ਪਾਸੇ ਵੱਲ ਨੂੰ ਜਾਣ ਲੱਗੇ ਨੇ ਤੇ ਪੰਧੇਰ ਸਾਹਿਬ ਹੋਰਾਂ ਨੇ ਵੀ ਜਿਹੜਾ ਦਿੱਲੀ ਜਾ ਕੇ ਮੋਰਚਾ ਫਤਿਹ ਕਰਨਾ ਕਰ ਲੈਣ, ਦੂਜੀਆਂ ਜਥੇਬੰਦੀਆਂ ਨਾਲ ਜਾਂਦੀਆਂ ਨੇ ਕਿ ਨਹੀਂ ਜਾਂਦੀਆਂ ਨੇ ਦੇਖ ਲੈਣ। ਪਰ ਮੈਨੂੰ ਲੱਗਦਾ ਜਿਹੜੀ ਸਤਾਰਾਂ ਜੁਲਾਈ ਦੀ ਅੰਬਾਲੇ ਦੇ ਵਿੱਚ ਇਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਹੋਇਆ ਹੈ, ਅੱਜ ਦਸ ਤਰੀਕ ਹੈ, ਸੱਤ ਦਿਨ ਦਾ ਅਲਟੀਮੇਟਮ ਹੈ ਤੇ ਸਤਾਰਾਂ ਬਣਦੀ ਹੈ ਉਦਣ। ਉਦਣ ਕਿਸਾਨ ਜਥੇਬੰਦੀਆਂ ਨੇ ਅੰਬਾਲੇ ਦਾ ਐਸਪੀ ਦਫ਼ਤਰ ਘੇਰਨਾ ਹੈ, ਉਹਦੇ ਚ ਕੀ ਨਿਕਲਦਾ ਕੀ ਨਹੀਂ ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਵੀ ਕਿਸਾਨ ਲੱਖੋਵਾਲ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਹਦੇ ਚੱਲਦੇ ਉਹ ਕਹਿੰਦੇ ਅਸੀਂ ਮੁੱਦਾ ਚੁੱਕਾਂਗੇ, ਜੋ ਰਾਜਸਥਾਨ ਦੀ ਨਹਿਰ ਨੂੰ ਪਾਣੀ ਜਾਂਦਾ ਤੇ ਉਹ ਉਹਨਾਂ ਤੋਂ ਪੈਸੇ ਲਏ ਜਾਣ ਜੀ।
ਦੇਖੋ, ਮਹਾਰਾਜਾ ਗੰਗਾ ਸਿੰਘ ਰਾਜਸਥਾਨ ਦੇ ਰਾਜਾ ਹੁੰਦੇ ਸੀ। ਰਾਜਿਆਂ ਦੇ ਕੰਮ ਨਿਵੇਕਲੇ ਨੇ। ਉਹਨਾਂ ਨੂੰ ਪਤਾ ਲੱਗਿਆ ਕਿ ਉਹ ਇਧਰੋਂ ਹਰੀਕੇ ਪੱਤਨ ਵਾਲੇ ਪਾਸਿਓਂ ਰਾਜਸਥਾਨ ਦੇ ਲੋਕਾਂ ਨੂੰ ਪਾਣੀ ਚਾਹੀਦਾ ਤੇ ਪਾਣੀ ਦੇ ਦਿਓ। ਉਹਦਾ ਬਾਕਾਇਦਾ ਤੌਰ ਦੇ ਉੱਤੇ ਰਾਇਲਟੀ ਵੀ ਆਈ, ਬਹੁਤ ਲੰਬਾ ਸਮਾਂ ਆਉਂਦੀ ਰਹੀ। ਆ ਜਿਹੜੇ ਸੁਪਨੇ ਲੈਂਦੇ ਫਿਰਦੇ ਆ ਹੁਣ ਵੀ ਪੱਚੀ ਸਾਲ ਦਾ ਰਾਜ ਤੇ ਇਦੂੰ ਪਹਿਲਾਂ ਵਾਲੇ ਵੀ ਵਿੱਚੇ ਕਾਂਗਰਸੀ, ਇਹਨਾਂ ਨੇ ਉਹ ਮਸਲਾ ਉਠਾਇਆ ਨਾ। ਬਕਾਇਦਾ ਤੌਰ ਤੇ ਪੰਜਾਬ ਨੂੰ ਮਹਾਰਾਜਾ ਗੰਗਾ ਸਿੰਘ ਰਾਇਲਟੀ ਦਿੰਦੇ ਸੀ, ਪਾਣੀ ਜਾਂਦਾ ਸੀ, ਰਾਜਿਆਂ ਦੇ ਕੰਮ ਬੰਦੇ ਗਏ। ਉਹ ਕਹਿੰਦੇ ਜੀ ਇਹ ਜਿਹੜਾ ਮੁਆਵਜ਼ਾ ਵੀ ਮਿਲੇ ਸਾਨੂੰ। ਜੇ ਉਹ ਮੁਆਵਜ਼ਾ ਅਸੈਪਟ ਹੁੰਦਾ, ਪੰਜਾਬ ਦੇ ਵਿੱਚ ਜੇ ਕਿਸੇ ਨੇ ਮੁੱਦਾ ਚੱਕਿਆ ਤਾਂ ਉਹ ਬੈਂਸ ਭਰਾਵਾਂ ਨੇ ਚੱਕਿਆ। ਜਦੋਂ ਸਤਵੰਜਾ ਸਤਵੰਜਾ ਦੇ ਵਿੱਚ ਇਹ ਪਾਣੀ ਗਿਆ, ਵੰਡ ਪਾਣੀ ਦੀ ਕੀਤੀ ਗਈ, ਗੁਲਜ਼ਾਰੀ ਲਾਲ ਨੰਦਾ ਕੇਂਦਰ ਦਾ ਸਿੰਚਾਈ ਮੰਤਰੀ ਸੀ, ਉਹ ਸਿੰਚਾਈ ਮੰਤਰੀ ਉਹਨੇ ਜੋ ਬੇੜਾ ਗਰਕ ਕੀਤਾ, ਉਹਦੇ ਵਿੱਚ ਬਕਾਇਦਾ ਲਿਖਿਆ ਹੈ, ਪਹਿਲਾਂ ਪਾਣੀ ਦੀ ਵੰਡ ਕਰ ਲਓ, ਉਦੋਂ ਬਾਅਦ ਇਹ ਰਾਜ ਆਪਸ ਵਿੱਚ ਦੀ ਬਹਿ ਕੇ ਰਾਇਲਟੀ ਲੈ ਲੈਣਗੇ। ਪਰ ਇਹ ਪੰਜਾਬ ਦੇ ਮਹਾ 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 ਨਿਕੰਮੇ ਸਪੂਤ ਇਹ ਉਸ ਪਾਸੇ ਵੱਲ ਨਹੀਂ ਗਏ। ਤੁਸੀਂ ਰਾਜਸਥਾਨ ਜਾਂਦੇ ਹੋ, ਪੱਥਰ ਲੈ ਕੇ ਆਉਂਦੇ ਹੋ, ਤੁਹਾਨੂੰ ਪੈਸਿਆਂ ਦਾ ਮਿਲਦਾ ਹੈ। ਤੇ ਰਾਜਸਥਾਨ ਤਾਂ ਜਿਹੜਾ ਇੱਕ ਰਾਜ ਬਣੇ ਹੋਏ ਨੇ ਰਿਪੇਰੀਅਨ ਸਿਧਾਂਤ ਮੁਤਾਬਕ, ਉਹ ਬਣਦਾ ਹੀ ਨਹੀਂ। ਚਲੋ ਪੰਜਾਬ ਤੇ ਹਰਿਆਣਾ ਤਾਂ ਇਕੱਠੇ ਸੀ, ਹਿਮਾਚਲ ਇਕੱਠਾ ਸੀ, ਹਿਮਾਚਲ ਅੱਪਰ ਰਿਪੇਰੀਅਨ ਸਟੇਟ ਹੈ, ਦੋ ਰਾਜ ਲੋਅਰ ਰਿਪੇਰੀਅਨ ਸਟੇਟ ਨੇ। ਇਹ ਕਦੇ ਇਹਨਾਂ ਨੇ ਕੇਸ ਹੀ ਨਹੀਂ ਲੜਿਆ, ਸੂਬੀ ਬਣਵਾ ਲਈ, ਆਪਦੇ ਰਾਜ ਚ ਆ ਗਏ, ਪੰਜਾਬ ਵੱਲ ਪਿੱਠ ਕਰ ਲਈ, ਕੁਰਸੀਆਂ ਵੱਲ ਮੂੰਹ ਕਰ ਲਿਆ। ਉੱਨੀ ਸੌ ਤਿਹੱਤਰ ਚ ਅਨੰਦਪੁਰ ਸਾਹਿਬ ਦਾ ਮਤਾ ਲਿਆਂਦਾ, ਰਾਜਾਂ ਨੂੰ ਵੱਧ ਅਧਿਕਾਰ ਚਾਹੀਦੇ ਆ, ਤੇ ਜਦੋਂ ਧਾਰਾ ਤਿੰਨ ਸੌ ਸੱਤਰ ਰਾਜਾਂ ਨੂੰ ਵੱਧ ਅਧਿਕਾਰ ਨੂੰ ਤੋੜਨ ਵਾਲੀ ਆਈ, ਉਧਰ ਜਾ ਖੜੇ। ਉਹਦੇ ਵੱਟੇ ਪਹਿਲਾਂ ਪ੍ਰਧਾਨ ਸਾਹਿਬ ਦੀ ਕੁਰਸੀ ਤੇ ਫਿਰ ਬੀਬਾ ਜੀ ਦੀ ਕੁਰਸੀ ਇਹ ਪ੍ਰਾਪਤ ਹੋ ਗਈ। ਡਾਕਟਰ ਮਨਮੋਹਨ ਸਿੰਘ ਨੇ ਪ੍ਰਧਾਨ ਮੰਤਰੀ ਹੁੰਦਿਆਂ ਜਲੰਧਰ ਦੇ ਇੱਕ ਵੱਡੇ ਅਖਬਾਰ ਦੇ ਸਮਾਗਮ ਵਿੱਚ ਕਿਹਾ ਕਿ ਸਰਦਾਰ ਸਾਹਿਬ, ਤੁਸੀਂ ਜਦੋਂ ਵੀ ਆਏ ਹੋ ਮੇਰੇ ਕੋਲੇ, ਪ੍ਰਧਾਨ ਸਾਹਿਬ ਦੇ ਪਿਤਾ ਜੀ ਨੂੰ, ਤੁਸੀਂ ਤਾਂ ਨਿੱਜਬਾਦ ਵਿੱਚ ਆਏ ਹੋ ਤੇ ਮੇਰੇ ਕੋਲੇ ਕਦੇ ਤੁਸੀਂ ਇਸ ਕਰਕੇ ਤਾਂ ਆਏ ਨਹੀਂ ਕਿ ਪੰਜਾਬ ਦੀ ਕੋਈ ਮੰਗ ਦਿੱਤੀ ਜਾਵੇ। ਇਸ ਕਰਕੇ ਇਹ ਮਾਮਲਾ ਜਿਹੜਾ ਗੰਗ ਕਨਾਲ ਵਾਲਾ ਹੈ, ਕਿਸਾਨ ਜਥੇਬੰਦੀਆਂ ਵੀ ਇਹਦੇ ਵਿੱਚ ਅਵਿਸਲੀਆਂ ਰਹੀਆਂ, ਇਹਨਾਂ ਨੂੰ ਵੀ ਮਾਮਲਾ ਪਾ ਦੇਣਾ ਚਾਹੀਦਾ ਸੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ। ਹੁਣ ਉਹ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਮੀਟਿੰਗ ਕਰਕੇ ਜੇ ਉਹ ਰਾਇਲਟੀ ਮਿਲ ਜਾਵੇ ਤਾਂ ਬਾਅਦ ਦੇ ਵਿੱਚ ਜਿਹੜਾ ਗੈਰ ਰਿਪੇਰੀਅਨ ਰਾਜ ਦੇ ਬਾਵਜੂਦ ਰਾਜਸਥਾਨ ਨੂੰ ਇਹ ਮੁਫਤ ਪਾਣੀ ਜਾ ਰਿਹਾ ਹੈ, ਇਹਦਾ ਮੁਆਵਜ਼ਾ ਮਿਲ ਜਾਵੇ, ਕਰੋੜਾਂ 'ਚ ਬਣੂਗਾ, ਪੰਜਾਬ ਨੂੰ ਕਰਜ਼ਾ ਲੈਣ ਦੀ ਲੋੜ ਨਹੀਂ। ਇਹਦੇ ਤੇ ਉਮੀਦ ਸੀ ਕਿ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਇਹ ਮਾਮਲੇ ਨੂੰ ਉਠਾਏਗੀ, ਪਰ ਨਹੀਂ ਉਠਾ ਸਕੀ।
ਜੀ। ਸੋ ਦੂਜੇ ਪਾਸੇ ਕਰਦੇ ਕਰਦੇ ਸਭਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਜਿੱਥੇ ਕਿਹਾ ਜਾ ਰਿਹਾ ਵੀ ਚਲੋ ਸਾਹਿਬ ਵੋਟਰਾਂ ਦੀ ਗਿਣਤੀ ਘੱਟ ਹੋਣ ਕਰਕੇ ਇਹ ਸਾਰਾ ਕੁਝ ਹੈ ਉਹ ਝੱਲਣਾ ਪੈ ਰਿਹਾ ਅਕਾਲੀ ਦਲ ਨੂੰ ਜੀ।
ਅਕਾਲੀ ਦਲ ਨੂੰ ਓਨਾ ਨਹੀਂ ਝੱਲਣਾ ਪੈ ਰਿਹਾ ਇਸ ਮਾਮਲੇ ਦੇ ਵਿੱਚ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਨੇ, ਅਜੇ ਤੱਕ ਤੱਕ ਲਗਭਗ ਸਤਾਈ ਲੱਖ ਵੋਟਾਂ ਬਣੀਆਂ ਨੇ, ਸਤਾਈ ਜਾਂ ਅਠਾਈ ਲੱਖ, ਇਕੱਤੀ ਤੱਕ ਦੀ ਤਰੀਕ ਹੈ। ਪੌਣਾ ਸਾਲ ਲੰਘ ਗਿਆ ਵੋਟਾਂ ਜਿਹੜੇ ਗੁਰਦੁਆਰਾ ਕਮਿਸ਼ਨ ਐਸ ਐਸ ਸਾਰੋਂ ਸਾਹਿਬ ਇਹਦੇ ਚੇਅਰਮੈਨ ਨੇ, ਤੇ ਜਦੋਂ ਗਿਆਰਾਂ 'ਚ ਵੋਟਾਂ ਪਈਆਂ ਸੀ ਦੋਨੇ ਰਲ ਗਏ, ਕੇਂਦਰ ਵਾਲੇ ਵੀ, ਮੁੜ ਕੇ ਚਾਚਾ ਜੀ ਦੀ ਸਰਕਾਰ ਆ ਗਈ ਤੇ ਤੇਰਾਂ ਸਾਲ ਹੋ ਗਏ ਨੇ ਇਹ ਵੋਟਾਂ ਹੀ ਨਹੀਂ ਪਈਆਂ, ਹੁਣ ਵੋਟਾਂ ਬਣ ਰਹੀਆਂ ਨੇ। ਜਦੋਂ ਗਿਆਰਾਂ 'ਚ ਚੋਣ ਹੋਈ ਸੀ ਉਦੋਂ ਪਚਵੰਜਾ ਲੱਖ ਵੋਟਰ ਸੀ ਤੇ ਹੁਣ ਸਤਾਈ ਅਠਾਈ ਲੱਖ। ਇਹਦਾ ਸਿੱਟਾ ਕੱਢਣ ਲੱਗੇ ਮਾਹਰਾਂ ਤੋਂ ਪੁੱਛਿਆ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਹਦੇ ਵਾਸਤੇ ਬਣੀ ਸੀ? ਸਿੱਖੀ ਦੇ ਪ੍ਰਚਾਰ ਵਾਸਤੇ, ਇਹਨੂੰ ਅੱਗੇ ਲਿਜਾਣ ਵਾਸਤੇ। ਪਰ ਪਤਿਤ ਪੁਣਾ ਬੜੇ ਮਾਣ ਨਾਲ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ, ਤੇ ਬਹੁਤ ਸਾਰਿਆਂ ਨੇ ਇਹ ਲਿਖਣਾ ਸ਼ੁਰੂ ਕਰਤਾ ਜਦੋਂ ਗਿਣਤੀ ਘਟਣ ਲੱਗ ਗਈ ਕਿ ਸਾਬਤ ਸੂਰਤ ਸਿੱਖਾਂ ਦੀ ਘੱਟ ਨਜ਼ਰ ਆਉਂਦੇ ਆ, ਜਿਨ੍ਹਾਂ ਨੇ ਮੂੰਹ ਸਿਰ ਬਣਾਏ ਵੇ ਆ ਉਹ ਜ਼ਿਆਦਾ ਨਜ਼ਰ ਆਉਂਦੇ ਆ, ਤੇ ਕਹਿੰਦੇ ਸਿਰੋਂ ਮੁੰਨੀ। ਯਾਦ ਕਰੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਮਾਂ, ਕਿਸੇ ਨੇ ਕਿਹਾ ਨਹੀਂ, ਪ੍ਰਚਾਰ ਸੀ ਉਹਨਾਂ ਦਾ, ਤੇ ਲੋਕ ਆਪਣੇ ਆਪ ਦੇ ਵਿੱਚ ਹੀ ਕੇਸਰੀ ਦਸਤਾਰਾਂ, ਦਾੜੀਆਂ ਰੱਖੀਆਂ ਹੋਈਆਂ, ਕੇਸਰੀ ਦੁਪੱਟੇ ਔਰਤਾਂ ਦੇ ਸਿਰ ਤੇ, ਲੜਕੀਆਂ ਦੇ ਸਿਰ ਤੇ, ਕਾਲਜਾਂ 'ਚ, ਸਕੂਲਾਂ 'ਚ। ਉਹ ਪਤਿਤ ਪੁਣੇ ਦੇ ਕਾਰਨ ਇਹ ਜਿਹੜਾ ਵੋਟਾਂ ਘਟ ਰਹੀਆਂ ਨੇ, ਇਹਦੇ ਵਾਸਤੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਉਹ ਕੋਈ ਜਵਾਬ ਹੈ ਉਹਨਾਂ ਕੋਲੇ? ਪਤਿਤ ਪੁਣੇ ਕਰਕੇ ਵੋਟਾਂ ਘਟ ਰਹੀਆਂ ਨੇ, ਸਾਬਤ ਸੂਰਤ ਸਿੱਖ ਲੱਭਦੇ ਨਹੀਂ। ਪ੍ਰਚਾਰ ਜਿਹੜਾ ਉਹਨਾਂ ਨੇ ਕਰਨਾ ਸੀ ਉਹ ਤਾਂ ਕਦੇ ਆ ਮਾਫੀਨਾਮੇ 'ਚ ਆ ਗਏ, ਬਵੰਜਾ ਲੱਖ ਦੇ ਇਸ਼ਤਿਹਾਰ ਦੇ ਤੇ ਗੁਰੂ ਦੀਆਂ ਗੋਲਕਾਂ ਲਟਾਤੀਆਂ, ਤੇ ਕਿੰਨਾ ਕੁਛ ਇੱਥੇ ਵਾਪਰ ਰਿਹਾ ਹੈ। ਅਸੀਂ ਬਹੁ ਗਿਣਤੀ ਵਾਲੇ ਸੂਬੇ 'ਚ ਵੀ ਇੱਕ ਦਿਨ ਘੱਟ ਗਿਣਤੀ ਰਹਿ ਜਾਣਾ ਹੈ, ਇਹਦੀ ਚਿੰਤਾ ਕੋਈ ਨਹੀਂ। ਕੁਰਸੀ ਬਚਾਉਣ ਦੀ ਚਿੰਤਾ, ਦਸ ਜ਼ਮਾਨਤਾਂ ਜ਼ਬਤ ਹੋ ਗਈਆਂ, ਕੋਈ ਚਿੰਤਾ ਨਹੀਂ, ਤੇ ਅਸੀਂ ਤਾਂ ਕੁਰਸੀ ਤੇ ਬੈਠੇ ਰਹਿਣਾ, ਇਹ ਬਹੁਤ ਵੱਡੀ ਗੱਲ ਹੈ।
ਜੀ। ਸੋ ਦੂਜੇ ਪਾਸੇ ਅੰਮ੍ਰਿਤਸਰ ਦੇ ਐਮਪੀ ਨੇ ਜੀ ਗੁਰਜੀਤ ਸਿੰਘ ਔਜਲਾ ਵੱਲੋਂ ਕਿਹਾ ਗਿਆ ਕਿ ਜੋ ਕਿਸਾਨਾਂ ਦੀ ਸਮੱਸਿਆਵਾਂ ਨੇ ਉਹ ਤਾਂ ਹੀ ਹੱਲ ਹੋ ਸਕਦੀਆਂ ਨੇ ਜੇਕਰ ਵਾਹਗਾ ਬਾਰਡਰ ਦੇ ਨਾਲ ਵਪਾਰ ਆਪਣਾ ਖੁੱਲ੍ਹਦਾ ਹੈ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਸੂਬਾ ਸਰਕਾਰਾਂ ਜਿਨ੍ਹਾਂ ਦੀਆਂ ਭਾਈਵਾਲੀਆਂ ਵੀ ਰਹੀਆਂ ਕੇਂਦਰ ਦੇ ਵਿੱਚ, ਉਹਦੇ ਵਿੱਚ ਅਕਾਲੀ ਦਲ ਵੀ ਆਉਂਦਾ, ਕਾਂਗਰਸ ਵੀ ਆਉਂਦਾ, ਹੁਣ ਆਮ ਆਦਮੀ ਪਾਰਟੀ। ਗੁਰਜੀਤ ਸਿੰਘ ਔਜਲਾ ਬਿਲਕੁਲ ਠੀਕ ਕਹਿੰਦੇ ਨੇ ਕਿ ਵਾਹਗਾ ਸਰਹੱਦ ਰਾਹੀਂ ਇੱਥੇ ਉਧਰਲੇ ਪਾਸੇ ਨੂੰ ਵਪਾਰ ਤੋਰ ਗਏ, ਇਹ ਮਜ਼ਬੂਤ ਹੋਵੇਗਾ। ਜੇ ਤਾਂ ਜਾਂਦਾ ਵਾਘਾ ਜਾਂ ਹੁਸੈਨੀ ਵਾਲਾ ਬਾਰਡਰ ਤੋਂ, ਫਿਰ ਤਾਂ ਐਨ ਚਿੱਟੇ ਦਿਨ ਦੇ ਸਾਹਮਣੇ ਦਿਸ ਜਾਂਦਾ ਹੈ ਕਿ I S I ਆ ਸਕਦੀ ਹੈ। ਤੇ ਗੁਜਰਾਤ ਤੇ ਕਰਾਚੀ ਤੋਂ ਇਹ ਵਪਾਰ ਹੋ ਰਿਹਾ, ਉੱਥੇ ਕਿਉਂ ਨਹੀਂ ਆਉਂਦੀ? ਪੰਜਾਬ ਦੇ ਸਾਰੇ ਸਿਆਸਤਦਾਨਾਂ ਨੇ ਸਾਂਝੇ ਰੂਪ ਦੇ ਵਿੱਚ ਕਦੇ ਮੰਗ ਉਠਾਈ ਇਹਨਾਂ ਦਾ? ਆ ਸਾਡੇ ਮੁੱਖ ਮੰਤਰੀ ਮਾਨਯੋਗ ਨੇ ਵੀਹ ਪੱਚੀ ਦਿਨ ਕੱਲੇ ਜਲੰਧਰ ਚ ਗੁਜ਼ਾਰ ਤੇ, ਹਾਲਾਂਕਿ ਉਹਦਾ ਫਰਕ ਕੋਈ ਨਹੀਂ। ਜੇ ਇਹ ਪੰਜੇ ਵੀ ਹਾਰ ਜਾਣ, ਸਰਕਾਰ ਇਹਨਾਂ ਦੀ ਫੇਰ ਵੀ ਨਹੀਂ ਟੁੱਟਦੀ। ਟੁੱਟੂਗੀ ਉਦੋਂ ਜਦੋਂ ਇਹਨਾਂ ਨੇ ਆਪ ਕਰਤੂਤ ਕੋਈ ਕੀਤੀ। ਤੇ ਇਹ ਜਿਹੜੇ ਅਹਿਮ ਮੁੱਦੇ ਨੇ, ਦਸ ਹਜ਼ਾਰ ਕਰੋੜ ਪਹੁੰਚ ਗਿਆ ਜਿਹੜਾ ਕੇਂਦਰ ਨੇ ਪੰਜਾਬ ਦਾ ਦਿੱਤਾ ਨਹੀਂ, ਖੈਰਾਤ ਨਹੀਂ ਕੋਈ, ਪੰਜਾਬ ਦਾ ਹੱਕ ਹੈ। ਇਹ ਕਿੰਨਾ ਕੁ ਸਰਗਰਮ ਹੋਏ ਨੇ? ਅੱਜ ਖੇਤੀਬਾੜੀ ਮੰਤਰੀਆਂ ਦੀ ਮੀਟਿੰਗ 'ਚ ਗਏ ਨੇ ਸਾਡੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਢਾਈ ਸਾਲ ਹੋ ਗਏ, ਜਿਹੜੇ ਕਹਿੰਦੇ ਸੀ ਪਿਛਲੇ ਸਾਲ ਮਾਰਚ ਤੱਕ ਅਸੀਂ ਖੇਤੀ ਨੀਤੀ ਦੇ ਦੇਵਾਂਗੇ, ਸੋਲਾਂ ਮਹੀਨੇ ਉੱਪਰ ਟੱਪ ਗਏ, ਅਜੇ ਤੱਕ ਕੋਈ ਖੇਤੀ ਨੀਤੀ ਤਾਂ ਬਣੀ ਨਹੀਂ। ਖੇਤੀ ਪ੍ਰਧਾਨ ਸੂਬਾ ਹੋਵੇ, ਉਹਦੀ ਖੇਤੀ ਨੀਤੀ ਨਾ ਹੋਵੇ, ਤੇ ਭਾਰਤ ਵਿੱਚ ਵੀ ਖੇਤੀ ਨੀਤੀ ਬਣਨੀ ਚਾਹੀਦੀ ਹੈ। ਤੁਹਾਨੂੰ ਕੌਮੀ ਅੰਨ ਭੰਡਾਰਨ ਵਾਸਤੇ ਕਿੰਨਾ ਅਨਾਜ ਚਾਹੀਦਾ ਹੈ, ਬਾਕੀ ਦੀ ਵਿਉਂਤਬੰਦੀ ਹੋਵੇ ਕਿ ਇੰਨਾ ਚਾਹੀਦਾ, ਤੇ ਦੂਜੇ ਨੂੰ ਐਮ ਐਸ ਪੀ ਦੀ ਗਰੰਟੀ ਦੇ ਕੇ ਉਹਨੂੰ ਉਸ ਤਰ੍ਹਾਂ ਬਣਾਇਆ ਜਾਵੇ, ਇਹ ਵੀ ਇੱਕ ਤਰ੍ਹਾਂ ਦਾ ਵੱਡੀ ਗੱਲ ਹੈ। ਸੋ ਮੈਂ ਕਹਾਂ, ਠੀਕ ਕਿਹਾ ਗੁਰਜੀਤ ਸਿੰਘ ਔਜਲਾ ਨੇ, ਜੇ ਇਹੀ ਖੁੱਲ ਜਾਵੇ, ਇੱਥੋਂ ਕਣਕ ਚੌਲ ਪਹਿਲਾਂ ਜਾਂਦਾ ਹੈ ਬੰਬੇ ਵੱਲ ਨੂੰ, ਉੱਥੋਂ ਦੁਬਈ, ਦੁਬਈ ਤੋਂ ਪਾਕਿਸਤਾਨ ਆਉਂਦਾ ਹੈ, ਕਿਉਂਕਿ ਕਣਕ ਦੀ ਕੀਮਤ ਉੱਥੇ ਬਹੁਤ ਜ਼ਿਆਦਾ, ਪੈਦਾਵਾਰ ਘੱਟ ਹੈ। ਤੇ ਜੇ ਅਸੀਂ ਸਿੱਧੀ ਭੇਜ ਦਈਏ, ਇਹ ਜਿਹੜਾ ਢੋਆ ਢੁਆਈ ਪੈਂਦੀ ਹੈ, ਇਹਦੇ ਬਚਤ ਨਾ ਰਹਿ ਜੇ। ਸੋ ਸਿੱਧੇ ਪਾਸੇ ਨੂੰ ਇਹਨਾਂ ਨੇ ਨਹੀਂ ਤੁਰਨਾ, ਉਰਦੂ ਵਾਂਗੂ ਪੁੱਠੇ ਵਾਲੇ ਪਾਸੇ ਨੂੰ ਤੁਰਦੇ।
ਜੀ। ਸੋ ਦੂਜੇ ਪਾਸੇ ਜਗਮੀਤ ਸਿੰਘ ਬਰਾੜ ਵੱਲੋਂ ਢਿਲਸਾ ਮਾਲਵਾ ਨਹਿਰ ਦਾ ਹੁਣ ਮੁੱਦਾ ਚੁੱਕਿਆ ਗਿਆ ਜੀ।
ਇਹ ਵੀ ਬਿਲਕੁਲ ਉਹੀ ਨਹਿਰ ਹੈ ਜਿਵੇਂ ਆਪਾਂ ਗੰਗ ਕਨਾਲ ਦੀ ਗੱਲ ਕੀਤੀ ਹੈ, ਬਿਲਕੁਲ ਇਹਦੇ ਵਿੱਚ ਵੀ ਮੈਂ ਕਹਿ ਸਕਦਾ ਕਿ ਉਹ ਕਹਿੰਦੇ ਜੇ ਇਹ ਨਹਿਰ ਬਣਦੀ ਹੈ, ਪੰਦਰਾਂ ਜੁਲਾਈ ਤੋਂ ਗੈਰ ਰਾਜਸੀ ਮੰਚ ਦੇ ਉੱਤੇ ਸਰਦਾਰ ਜਗਮੀਤ ਸਿੰਘ ਇਹਦਾ ਸੰਘਰਸ਼ ਆਰੰਭਣਗੇ।
ਜੀ,
ਜੇ ਇਹ ਨਹਿਰ ਬਣ ਜਾਂਦੀ ਹੈ ਤਾਂ ਅੱਧੀ ਦਰਜਨ ਜ਼ਿਲ੍ਹੇ ਪੰਜਾਬ ਦੇ ਕਹਿ ਸਕਦੇ ਹੋ, ਤੇਈ ਜ਼ਿਲ੍ਹੇ ਕੁੱਲ ਨੇ ਤੇ ਛੇ, ਇੱਕ ਤਿਹਾਈ ਨਾ ਅੱਧੇ ਛੇ ਜ਼ਿਲ੍ਹੇ, ਇੱਕ ਚੌਥਾਈ
ਜੀ ਜੀ,
ਖਾਸ ਕਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ ਆਦਿ, ਉਸ ਵਰਗ ਦੇ ਵਿੱਚ ਨਹਿਰੀ ਪਾਣੀ ਚੱਲ ਜਾਵੇ, ਆ ਨਿਰਭਰਤਾ ਟਿਊਬਵੈੱਲਾਂ ਦੀ ਖਤਮ ਹੋ ਜਾਏਗੀ, ਘਟ ਜਾਏਗੀ। ਇਹ ਬਹੁਤ ਵੱਡਾ ਹੈ। ਤੇ ਪੰਦਰਾਂ ਜੁਲਾਈ ਤੋਂ ਉਹ ਜਾ ਰਹੇ ਨੇ, ਸੱਤ ਸੌ ਕਿਊਸਕ ਪਾਣੀ ਇਹ ਨਹਿਰ 'ਚ ਆਏਗਾ। ਔਰ ਜਗਮੀਤ ਬਰਾੜ ਨੇ ਪਹਿਲਾਂ ਵੀ ਬਹੁਤ ਕੁਝ ਕੀਤਾ। ਪੰਦਰਾਂ ਮੀਟਿੰਗਾਂ ਦਾ ਉਹਨਾਂ ਨੇ ਪ੍ਰੋਗਰਾਮ ਬਣਾਇਆ, ਪੰਦਰਾਂ ਤੋਂ ਪੱਚੀ ਤੱਕ, ਪੱਚੀ ਮੀਟਿੰਗਾਂ ਦਾ ਦਸਾਂ ਦਿਨਾਂ ਦੇ ਵਿੱਚ। ਇਹ ਚੀਜ਼ਾਂ ਨੇ ਅਸਲ ਜਿਨ੍ਹਾਂ ਦੇ ਉੱਤੇ ਕੁਝ ਕਰਨ ਦੀ ਜ਼ਰੂਰਤ ਹੈ। ਜਿਹੜਾ ਕੁਰਸੀ ਤੇ ਬਹਿ ਜਾਂਦਾ, ਅਸਲ ਮੰਗਾਂ ਭੁੱਲ ਜਾਂਦਾ, ਆਪਦੀਆਂ ਗੱਲਾਂ ਛੱਡੀ ਜਾਂਦਾ।
ਜੀ। ਸੋ ਦੂਜੇ ਪਾਸੇ ਅੰਮ੍ਰਿਤਸਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਉਹਨਾਂ ਨੇ ਇੱਕ ਵੱਡਾ ਪਰਦਾਫਾਸ਼ ਕੀਤਾ ਢਿੱਲੋਂ ਸਾਹਿਬ, ਜੋ ਅਸਲੇ ਦੇ ਲਾਇਸੈਂਸਾਂ ਨੂੰ ਲੈ ਕੇ ਜੀ।
ਹਾਂ, ਤੁਸੀਂ ਠੀਕ ਕਹਿ ਰਹੇ ਹੋ ਜੀ। ਉਹਨਾਂ ਨੇ ਗੌਰਵ ਯਾਦਵ ਸਾਹਿਬ ਨੇ ਐਕਸ ਹੈਂਡਲ ਤੇ ਇਹ ਸਾਂਝੀ ਕੀਤੀ ਹੈ। ਜਾਲੀ ਅਸਲਾ ਲਾਇਸੈਂਸ ਰੈਕਟ ਚਲਾਉਣ ਵਾਲੇ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ। ਛੇ ਜਾਲੀ ਅਸਲਾ ਲਾਇਸੈਂਸ ਅਤੇ ਆਧਾਰ ਕਾਰਡ, ਸੱਤ ਪਿਸਤੌਲ, ਰਿਵਾਲਵਰ, ਡਬਲ ਬੈਰਲ ਰਾਈਫਲ ਅਤੇ ਦਸਤਾਵੇਜ਼। ਇਹਨਾਂ ਨੂੰ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋ ਸਕਦਾ ਇਹਨਾਂ ਦੀਆਂ ਤਾਰਾਂ ਕਿਤੇ ਹੋਰ ਵੀ ਜੁੜੀਆਂ ਹੋਣ, ਉਹ ਵੀ ਗੱਲ ਅੱਗੇ ਆ ਰਹੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।